ਇੱਕ ਭਿੰਡਰ ਸਾਹਿਬ, ਇਹ ਸੁਣਨ ਚ ਆਇਆ ਵੀ ਸਿਡਨੀ ਤੋਂ, canberra ਤੋਂ, ਮੈਲਬਨ ਤੋਂ ਕਾਫੀ ਲੋਕ ਬ੍ਰਿਸਬਨ ਇਹ ਲੈਂਡ ਬਾਏ ਕਰਨ ਲਈ ਇੰਟਰਸਟ ਦਿਖਾਉਂਦੇ ਨੇ, ਕੀ ਇਹ ਸੱਚ ਹੈ?
ਸਾਡਾ ਜਿਹੜਾ ਹਾਊਸਿੰਗ ਹੈ ਉਹ ਬਿਗ ਸਟ੍ਰੈਸ ਦੇ ਵਿੱਚ ਹੈ ਜਿਹੜਾ ਬ੍ਰਿਸਬਨ ਦਾ। ਅਸੀਂ ਕੋਈ 100,000 ਦੇ ਕਰੀਬ ਕਰੀਬ ਜਿਹੜੇ ਘਰ ਪਿੱਛੇ ਚੱਲ ਰਹੇ ਹਾਂ ਤੇ ਮਤਲਬ ਜਿਹੜੇ ਕਿ ਸਾਨੂੰ ਬਣਾਉਣੇ ਚਾਹੀਦੇ ਸੀਗੇ। ਸਾਡੀ ਪੋਪੂਲੇਸ਼ਨ ਹੈ ਉਹ 2 ਮਿਲੀਅਨ ਐਕਸਪੈਕਟ ਕਰ ਰਹੇ ਨੇ 2046 ਤੱਕ। ਮਤਲਬ ਸਾਨੂੰ 90,000 ਘਰ ਐਵਰੀ ਈਅਰ ਚਾਹੀਦਾ ਤੇ ਅਸੀਂ 100,000 ਪਹਿਲਾਂ ਹੀ ਪਿੱਛੇ ਚੱਲ ਰਹੇ ਹਾਂ।
ਜ਼ਿਆਦਾਤਰ ਆਪਣਾ ਜਿਹੜਾ ਪੰਜਾਬੀ ਭਾਈਚਾਰਾ ਰੀਅਲ ਸਟੇਟ 'ਚ ਹਾਊਸਿੰਗ ਦਾ ਹੀ ਕੰਮ ਕਰ ਰਿਹਾ, ਇਹ ਤੁਹਾਡਾ ਆਈਡੀਆ ਕਿੱਥੋਂ ਆਇਆ ਤੇ ਕੀ ਸੋਚ ਲੈ ਕੇ ਤੁਸੀਂ ਇਹਨੂੰ ਅੱਗੇ ਲਿਜਾ?
ਅਸੀਂ ਆਪ ਤਾਂ ਜ਼ਿਆਦਾ ਬਾਏ ਨਹੀਂ ਕਰਦੇ। ਅਸੀਂ ਜਿੱਦਾਂ ਜੇ ਕਿਸੇ ਦੀ ਲੈਂਡ ਹੈ ਉਹ ਡਿਵੈਲਪ ਹੋ ਸਕਦੀ ਹੈ ਤਾਂ ਅਸੀਂ ਬੇਸਿਕਲੀ ਉਹਨਾਂ ਦੀ ਸੇਲ ਨੂੰ ਫੈਸਿਲਿਟੇਟ ਕਰਾਉਂਦੇ ਹਾਂ ਡਿਵੈਲਪਰਸ ਦੇ ਨਾਲ।
Sarkar-e-khalsa TV ਦੇਖ ਰਹੇ ਸਾਰੇ ਹੀ ਦਰਸ਼ਕੋ, ਮੈਨੂੰ ਅੱਜ ਦੱਸਦਿਆਂ ਖੁਸ਼ੀ ਵੀ ਹੋ ਰਹੀ ਹੈ ਤੇ ਮਾਣ ਵੀ ਮਹਿਸੂਸ ਹੋ ਰਿਹਾ ਕਿ ਅੱਜ ਅਸੀਂ ਸਰਕਾਰੇ ਖਾਲਸਾ ਦਾ ਪਰਿਵਾਰ ਬੈਠੇ ਹਾਂ। ਮੇਰੇ ਸੱਜੇ ਪਾਸੇ ਸਰਦਾਰ ਬਚਿੱਤਰ ਸਿੰਘ, ਖੱਬੇ ਪਾਸੇ ਬਾਈ ਜੀ ਸਰਦਾਰ ਜਗਦੀਪ ਸਿੰਘ ਭਿੰਡਰ ਤੇ ਉਸ ਤੋਂ ਅੱਗੇ ਡਾਕਟਰ ਸਤਨਾਮ ਸਿੰਘ। ਤੇ ਅੱਜ ਬ੍ਰਿਸਬਨ ਦੀ ਧਰਤੀ ਤੇ ਆਏ ਹਾਂ ਆਪਣੇ ਵੀਰ, ਛੋਟੇ ਵੀਰ ਸਰਦਾਰ ਗੁਰਪ੍ਰੀਤ ਸਿੰਘ ਬਰਾੜ, ਜਿਹੜੇ 7 ਸੀਜ਼ TV Australia ਚਲਾ ਰਹੇ ਨੇ। ਤੇ ਸਰਦਾਰ ਗੁਰਪ੍ਰੀਤ ਸਿੰਘ ਬਰਾੜ ਨੇ ਸਰਕਾਰੇ ਖਾਲਸਾ ਦੇ ਪਰਿਵਾਰ ਦੇ ਵਿੱਚ ਵਾਧਾ ਕਰਦਿਆਂ ਸਰਦਾਰ ਜਗਦੀਪ ਸਿੰਘ ਭਿੰਡਰ ਨੂੰ ਪਰਿਵਾਰ ਵਿੱਚ ਮਿਲਾਇਆ ਤੇ ਅੱਜ ਪਰਿਵਾਰਕ ਸਾਂਝ ਪਾਉਂਦਿਆਂ ਉਹਨਾਂ ਦੇ ਕੋਲੇ ਬੈਠੇ ਹਾਂ। ਸਭ ਤੋਂ ਪਹਿਲਾਂ ਆਪਾਂ ਕਰਾਂਗੇ ਉਹਨਾਂ ਦਾ ਸਵਾਗਤ ਤੇ ਫਿਰ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ। ਸਰਦਾਰ ਜਗਦੀਪ ਸਿੰਘ ਭਿੰਡਰ ਜੀ, ਤੁਹਾਡਾ ਸਵਾਗਤ ਹੈ ਤੇ ਤੁਸੀਂ ਦੋ ਸ਼ਬਦ ਜ਼ਰੂਰ ਆਪਣੇ ਸਰਕਾਰੇ ਖਾਲਸਾ ਬਾਰੇ ਬੋਲੋ।
ਹਾਂਜੀ, thank you Khosa ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ, ਸਰਕਾਰੇ ਖਾਲਸਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਤੁਹਾਡਾ welcome ਹੈ ਜੀ ਕੁਈਨਜ਼ਲੈਂਡ ਦੇ ਵਿੱਚ।
ਧੰਨਵਾਦ।
ਮੈਂ ਹੁਣ ਪਹਿਲਾ ਕੁਐਸਚਨ ਇਹ ਪੁੱਛਣਾ ਚਾਹੁੰਦਾ, ਤੁਸੀਂ ਥੋੜ੍ਹਾ ਜਿਹਾ ਸਾਡੇ ਸਰੋਤਿਆਂ ਨੂੰ, ਸਾਡੇ ਦਰਸ਼ਕਾਂ ਨੂੰ ਆਪਣੇ ਪਿਛੋਕੜ ਬਾਰੇ ਪਲੀਜ਼ ਜ਼ਰੂਰ ਦੱਸੋ। ਤੁਸੀਂ ਕਿੱਥੋਂ ਜੰਮਪਲ ਹੋ ਜੀ ਤੇ ਆਸਟ੍ਰੇਲੀਆ ਤੁਹਾਡਾ ਆਉਣਾ ਕਦੋਂ ਹੋਇਆ ਜੀ?
ਹਾਂਜੀ, ਮੈਂ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਛੋਟਾ ਜਿਹਾ ਕਸਬਾ ਹੈ ਕਾਦੀਆਂ।
ਅੱਛਾ ਜੀ।
ਹਾਂਜੀ, ਤੇ ਮੈਂ ਕਾਦੀਆਂ ਦਾ ਜੰਮਪਲ ਹਾਂ।
ਠੀਕ ਠੀਕ।
ਤੇ ਜਿਹੜੀ ਮੇਰੀ ਸਕੂਲਿੰਗ ਹੈ ਉਹ ਮੇਰੇ ਫਾਦਰ ਸਾਹਿਬ ਆਰਮੀ 'ਚ ਸੀਗੇ, ਉਹਦੇ ਕਰਕੇ ਬਠਿੰਡੇ ਹੋਈ ਹੈ ਜੀ। ਤੇ 2008 ਦੇ ਵਿੱਚ ਅਸੀਂ ਬ੍ਰਿਸਬਨ 'ਚ ਮੂਵ ਹੋਏ ਸੀਗੇ।
ਅੱਛਾ ਜੀ।
ਹਾਂਜੀ, ਤੇ ਉਦੋਂ ਤੋਂ ਅਸੀਂ ਬ੍ਰਿਸਬਨ ਦੇ ਵਿੱਚ ਹੀ ਹੈਗੇ ਹਾਂ ਹੁਣ 15-16 ਸਾਲ ਤੋਂ।
ਮੈਂ ਵਿਸ਼ੇ 'ਤੇ ਆਵਾਂ, ਤੁਸੀਂ ਪਿਛੋਕੜ ਬਾਰੇ ਤਾਂ ਦੱਸਤਾ। ਜਦੋਂ ਤੁਸੀਂ ਇੱਥੇ ਆਏ ਹੋ, ਹੁਣ ਲੰਬੇ ਸਮੇਂ ਤੋਂ ਤੁਸੀਂ ਅਰਬਨ ਲੈਂਡ ਨਾਲ ਦੀ ਰੀਅਲ ਸਟੇਟ ਚਲਾ ਰਹੇ ਹੋ, ਇਹ ਆਈਡੀਆ ਤੁਹਾਡੇ ਦਿਮਾਗ 'ਚ ਕਿੱਥੋਂ ਆਇਆ ਕਿ ਵੀ ਅਸੀਂ ਲੈਂਡ ਨਾਲ ਸੰਬੰਧਿਤ ਹੀ ਕੰਮ ਕਰਨਾ, ਕਿਉਂਕਿ ਜ਼ਿਆਦਾਤਰ ਆਪਣਾ ਜਿਹੜਾ ਪੰਜਾਬੀ ਭਾਈਚਾਰਾ ਰੀਅਲ ਸਟੇਟ 'ਚ ਹਾਊਸਿੰਗ ਦਾ ਹੀ ਕੰਮ ਕਰ ਰਿਹਾ, ਇਹ ਤੁਹਾਡਾ ਆਈਡੀਆ ਕਿੱਥੋਂ ਆਇਆ ਤੇ ਕੀ ਸੋਚ ਲੈ ਕੇ ਤੁਸੀਂ ਇਹਨੂੰ ਅੱਗੇ ਲਿਜਾ ਰਹੇ ਹੋ?
ਹਾਂਜੀ, ਅਸੀਂ ਇਹ ਕੁਛ ਇੱਕ ਸੀਗਾ ਕਿ ਅਸੀਂ ਰੀਅਲ ਸਟੇਟ ਤਾਂ ਕਰਨਾ ਚਾਹੁੰਦੇ ਸੀਗੇ, ਪਰ ਅਸੀਂ ਸੇਮ ਸਾਰਾ ਕੁਛ ਸੇਮ ਨਹੀਂ ਸੀ ਕਰਨਾ ਚਾਹੁੰਦੇ। ਅਸੀਂ ਕੋਈ ਯੂਨੀਕ ਮਾਡਲ ਲੈ ਕੇ ਆਉਣਾ ਚਾਹੁੰਦੇ ਸੀ ਅਤੇ ਉਹਦੇ ਵਿੱਚ ਇਹ ਸੀਗਾ ਕਿ ਅਸੀਂ ਮਤਲਬ ਕੁਛ ਚਲੋ ਸਾਡੇ ਫਰੈਂਡਸ ਨੇ ਮੈਲਬਨ, ਸਿਡਨੀ ਦੇ ਵਿੱਚ, ਕੁਛ ਅਸੀਂ ਉਹਨਾਂ ਤੋਂ ਵੀ ਐਡਵਾਈਸ ਲਈ ਅਤੇ ਇੱਥੇ ਉਸ ਟਾਈਮ ਲੈਂਡ ਦਾ ਕੰਮ ਕੋਈ ਨਹੀਂ ਸੀ, ਸਪੈਸੀਫਿਕਲੀ ਲੈਂਡ ਨਹੀਂ ਸੀ ਕਰ ਰਿਹਾ। ਅਤੇ ਇਹਦੇ ਵਿੱਚ ਜੀ ਬਹੁਤ ਜ਼ਿਆਦਾ ਰਿਸਰਚ ਬੇਸ ਕੰਮ ਹੈ। ਇਹਦੇ ਵਿੱਚ ਇੱਦਾਂ ਨਹੀਂ ਹੈ ਕਿ ਤੁਸੀਂ ਮਤਲਬ ਬਸ ਲਿਸਟ 'ਤੇ ਸੈੱਲ ਕਰਨਾ ਅਤੇ ਤੁਸੀਂ, ਕਿਉਂਕਿ ਜਿਹੜੀਆਂ ਸਾਡੀਆਂ ਡੀਲਸ ਨੇ ਵੱਡੀਆਂ ਹੁੰਦੀਆਂ ਨੇ ਅਤੇ ਉਹਦੇ 'ਚ ਟਾਈਮ ਵੀ ਲੱਗਦਾ ਕਾਫੀ, ਅਤੇ ਉਹਦੇ ਵਿੱਚ ਕਿਉਂਕਿ ਕਾਫੀ ਮਤਲਬ ਡਿਵੈਲਪਰਸ ਵੈਰੀ ਵੈਲ ਐਜੂਕੇਟਿਡ ਹੁੰਦੇ ਨੇ ਅਤੇ ਤੁਹਾਨੂੰ ਰਿਸਰਚ ਬੇਸ ਚੀਜ਼ ਹੀ ਦੇਣੀ ਪੈਂਦੀ ਹੈ। ਅਤੇ ਬਸ ਉੱਥੋਂ ਹੀ ਜੀ ਅਸੀਂ ਸ਼ੁਰੂ ਕੀਤਾ ਔਰ ਮਹਾਰਾਜ ਦੀ ਕਿਰਪਾ ਨਾਲ ਠੀਕ ਚੱਲ ਰਿਹਾ ਜੀ।
ਭਿੰਡਰ ਸਾਹਿਬ, ਜਿਹੜੀ ਇਹ ਤੁਸੀਂ ਲੈਂਡ ਸੈਲ ਕਰਦੇ ਆ, ਕੀ ਤੁਸੀਂ ਆਪ ਬਾਏ ਕਰਕੇ ਕਰਦੇ ਆ, ਗੌਰਮੈਂਟ ਦੀ ਸੈਲ ਕਰਦੇ ਆ ਕਿ ਡਿਵੈਲਪਰਸ ਤੋਂ ਦੀ ਸੈਲ ਕਰਦੇ? ਇਹਦੇ ਬਾਰੇ ਵੀ ਵਿਸਥਾਰ 'ਚ ਦੱਸੋ ਜੀ।
ਹਾਂਜੀ, ਅਸੀਂ ਆਪ ਤਾਂ ਜ਼ਿਆਦਾ ਬਾਏ ਨਹੀਂ ਕਰਦੇ। ਅਸੀਂ ਜਿੱਦਾਂ ਜੇ ਕਿਸੇ ਦੀ ਲੈਂਡ ਹੈ, ਉਹ ਡਿਵੈਲਪ ਹੋ ਸਕਦੀ ਹੈ, ਤਾਂ ਅਸੀਂ ਬੇਸਿਕਲੀ ਉਹਨਾਂ ਦੀ ਸੇਲ ਨੂੰ ਫੈਸਿਲਿਟੇਟ ਕਰਾਉਂਦੇ ਹਾਂ ਡਿਵੈਲਪਰਸ ਦੇ ਨਾਲ, because ਜਿਹੜਾ ਕੋਈ ਵੀ ਫਾਰਮਰ ਆ ਉਹ ਆਪ ਡਿਵੈਲਪ ਨਹੀਂ ਕਰ ਸਕਦਾ ਲੈਂਡ ਨੂੰ because of financial capabilities, ਅਤੇ ਜਿਹੜੇ ਡਿਵੈਲਪਰ ਨੇ ਉਹ ਵੀ ਲੈਂਡ ਲੱਭਦੇ ਰਹਿੰਦੇ ਨੇ, ਅਤੇ ਬੇਸਿਕਲੀ ਅਸੀਂ ਉਹਨਾਂ ਨੂੰ ਲੈਂਡ ਲੱਭ ਕੇ ਦਿੰਦੇ ਹਾਂ ਅਤੇ ਉਹ ਜਿਹੜੀ ਸੇਲਸ ਪ੍ਰੋਸੈਸ ਆ ਉਹ ਅਸੀਂ ਫੈਸਿਲਿਟੇਟ ਕਰਾਉਂਦੇ ਹਾਂ।
ਇੱਕ ਭਿੰਡਰ ਸਾਹਿਬ, ਇਹ ਸੁਣਨ 'ਚ ਆਇਆ ਵੀ ਸਿਡਨੀ ਤੋਂ, canberra ਤੋਂ, ਮੈਲਬਨ ਤੋਂ ਕਾਫੀ ਲੋਕ ਬ੍ਰਿਸਬਨ ਇਹ ਲੈਂਡ ਬਾਏ ਕਰਨ ਲਈ ਇੰਟਰਸਟ ਦਿਖਾਉਂਦੇ ਨੇ, ਕੀ ਇਹ ਸੱਚ ਹੈ?
ਹਾਂਜੀ, ਜਿਹੜੀ ਕੋਵਿਡ ਤੋਂ ਬਾਅਦ ਇੱਥੇ ਜੀ 2 ਲੱਖ ਬੰਦੇ ਦੀ ਮਾਈਗ੍ਰੇਸ਼ਨ ਹੋਈ ਹੈ ਕੁਈਨਜ਼ਲੈਂਡ 'ਚ, ਜਿਹੜੀ ਇੰਟਰ ਸਟੇਟ ਹੈ, ਅਤੇ ਸਾਡਾ ਜਿਹੜਾ ਹਾਊਸਿੰਗ ਹੈ ਉਹ ਬਿਗ ਸਟ੍ਰੈਸ ਦੇ ਵਿੱਚ ਹੈ ਜਿਹੜਾ ਬ੍ਰਿਸਬੇਨ ਦਾ। ਅਸੀਂ ਕੋਈ 100,000 ਦੇ ਕਰੀਬ ਕਰੀਬ ਜਿਹੜੇ ਘਰ ਪਿੱਛੇ ਚੱਲ ਰਹੇ ਹਾਂ ਅਤੇ ਮਤਲਬ ਜਿਹੜੇ ਕਿ ਸਾਨੂੰ ਬਣਾਉਣੇ ਚਾਹੀਦੇ ਸੀਗੇ ਐਜ਼ ਅ ਸਟੇਟ। ਅਤੇ ਉਹ ਹੁਣ ਜਿਹੜੀ ਸਾਡੀ because of Olympic ਸਾਡਾ ਜਿਹੜਾ ਸਾਡੀ ਪੋਪੂਲੇਸ਼ਨ ਹੈ ਉਹ 2 ਮਿਲੀਅਨ ਐਕਸਪੈਕਟ ਕਰ ਰਹੇ ਨੇ 2046 ਤੱਕ। ਮਤਲਬ ਸਾਨੂੰ 90,000 ਘਰ ਐਵਰੀ ਈਅਰ ਚਾਹੀਦਾ ਅਤੇ ਅਸੀਂ 100,000 ਪਹਿਲਾਂ ਹੀ ਪਿੱਛੇ ਚੱਲ ਰਹੇ ਹਾਂ। ਅਤੇ ਇਹ ਰੀਜ਼ਨ ਹੈ ਕਿ ਜਿਹੜੀਆਂ ਵੱਡੀਆਂ ਕੰਪਨੀਆਂ ਨੇ, ਵੱਡੇ ਡਿਵੈਲਪਰ ਨੇ, ਉਹ ਕੁਈਨਜ਼ਲੈਂਡ ਦੇ ਵਿੱਚ ਕਾਫੀ ਇਨਵੈਸਟਮੈਂਟ ਕਰ ਰਹੇ ਆ ਅਤੇ ਇਹ ਇੱਕ ਵੱਡਾ ਰੀਜ਼ਨ ਹੈ। ਫਿਰ ਉਹਦੇ ਨਾਲ ਜਦੋਂ ਉਹ ਇਨਵੈਸਟਮੈਂਟ ਕਰਦੇ ਆ, ਫਿਰ ਟਰੇਡੀਜ਼ ਵੀ ਆਉਂਦੇ ਆ, ਫਿਰ ਬਿਲਡਰਸ ਵੀ ਆਉਂਦੇ ਆ, ਫਿਰ ਸਾਰਾ ਹੀ ਮਤਲਬ ਜਿਹੜੀ ਆ ਪੋਪੂਲੇਸ਼ਨ ਗਰੋਥ ਹੁੰਦੀ ਹੈ।
ਦਰਸ਼ਕੋ, ਜਿਵੇਂ ਭਿੰਡਰ ਸਾਹਿਬ ਨੇ ਦੱਸਿਆ, ਨਾਮੀ ਕੰਪਨੀ ਇਹਨਾਂ ਦੀ ਅਰਬਨ ਲੈਂਡ ਹੈ ਨਾ, ਅਤੇ ਪੂਰੇ ਆਸਟ੍ਰੇਲੀਆ ਦੇ ਵਿੱਚੋਂ ਮੈਲਬਨ, ਸਿਡਨੀ, canberra, ਹੋਰ ਸਟੇਟਾਂ 'ਚੋਂ, ਐਡੀਲੇਡ ਤੋਂ ਕਾਫੀ ਲੋਕ ਇੱਥੇ ਆ ਕੇ ਪੈਸੇ ਇਨਵੈਸਟ ਕਰ ਰਹੇ ਆ, ਜ਼ਮੀਨਾਂ ਖਰੀਦ ਰਹੇ ਨੇ।
ਤੇ ਡਿਵੈਲਪ ਜ਼ਮੀਨਾਂ ਖਰੀਦ ਰਹੇ ਨੇ। ਮੇਰਾ ਭਿੰਡਰ ਸਾਹਿਬ ਇਸ ਨਾਲ ਹੀ ਸੰਬੰਧਿਤ ਕੁਐਸਚਨ ਆ ਵੀ ਜਿਵੇਂ ਦੂਜੀਆਂ ਸਟੇਟਾਂ ਤੋਂ ਆ ਕੇ ਤਾਂ ਇੱਥੇ ਇਨਵੈਸਟਮੈਂਟ ਕਰ ਰਹੇ ਆ, ਕੋਈ ਆਊਟ ਆਫ ਕੰਟਰੀ ਜਿਵੇਂ ਇੰਡੀਆ ਜਾਂ punjab ਤੋਂ ਵੀ ਕੋਈ ਇੱਦਾਂ ਦਾ ਹੈ ਜਿਹੜੇ ਤੁਹਾਨੂੰ ਅਪਰੋਚ ਕਰਦੇ ਹੋਣ ਵੀ ਅਸੀਂ ਇੱਥੇ ਇਨਵੈਸਟ ਕਰਨੀ ਆ, ਸਾਨੂੰ ਕੋਈ ਇੱਦਾਂ ਦਾ ਕੋਈ ਸਿਸਟਮ ਕਦੇ ਆਇਆ ਇਸ ਧਿਆਨ 'ਚ?
ਕਾਫੀ ਲੋਕੀ ਪੁੱਛਦੇ ਨੇ, ਪਰ ਉਹਦਾ ਥੋੜ੍ਹਾ ਜਿਹਾ ਪ੍ਰੋਸੈਸ ਡਿਫੀਕਲਟ ਹੈ, ਇੰਨਾ ਈਜ਼ੀ ਨਹੀਂ ਹੈ। ਅਤੇ ਉਹਦੇ ਵਿੱਚ ਇੱਕ ਤਾਂ ਸਟੈਂਪ ਡਿਊਟੀ ਜ਼ਿਆਦਾ ਹੈ ਜਿਹੜੀ ਸਾਡੀ, ਫਿਰ ਕੁਛ ਤੁਹਾਨੂੰ ਮਤਲਬ ਅਪਰੂਵਲਸ ਚਾਹੀਦੀਆਂ ਨੇ, FRB ਦੀਆਂ ਅਪਰੂਵਲਸ ਚਾਹੀਦੀਆਂ ਨੇ, ਜਿਹੜਾ ਕਿ ਕੋਈ ਬਾਹਰੋਂ ਇਨਵੈਸਟਮੈਂਟ ਜਿਹੜੀ ਆਉਂਦੀ ਹੈ। So it's not easy process, ਪਰ ਜਿਹੜਾ ਇੱਥੇ ਦਾ ਕੋਈ ਆਸਟ੍ਰੇਲੀਆ ਦੇ ਵਿੱਚ ਨੇ, ਉਹਨਾਂ ਲਈ ਥੋੜ੍ਹਾ ਜਿਹਾ ਪ੍ਰੋਸੈਸ ਈਜ਼ੀ ਹੈ। ਅਤੇ ਜਿਹੜੀਆਂ ਕਿ ਜਿੱਦਾਂ ਹੁਣ ਮੈਲਬਨ ਤੋਂ ਕਾਫੀ ਲੋਕ ਇਨਵੈਸਟ ਕਰ ਰਹੇ ਆ, ਸਿਡਨੀ ਤੋਂ ਕਾਫੀ ਕਰ ਰਹੇ ਆ, ਤੁਹਾਡੇ canberra, ਈਵਨ ਐਡੀਲੇਡ ਤੋਂ ਵੀ ਇਨਵੈਸਟ ਕਰ ਰਹੇ ਆ, ਅਤੇ ਉਹ ਥੋੜ੍ਹਾ ਈਜ਼ੀ ਹੈ ਪ੍ਰੋਸੈਸ। ਹਾਂਜੀ।
ਪਰ ਹੋ ਸਕਦਾ।
ਹਾਂਜੀ, ਪੋਸੀਬਿਲਿਟੀ ਹੈਗੀ ਹੈ।
ਹਾਂ, ਮੇਰਾ ਇਹ ਸਵਾਲ ਕਰਨ ਦਾ ਕਾਰਨ ਇਹ ਸੀ ਵੀ ਜਿਹੜਾ ਆਪਣਾ podcast ਹੈ punjab 'ਚ ਵੀ ਜਾਣਾ, ਅਤੇ ਜੇ ਕਿਸੇ ਦਾ ਮਨ ਬਣੇ ਆਪਾਂ ਸਕਰੀਨ 'ਤੇ ਤੁਹਾਡਾ ਨੰਬਰ ਦੇਵਾਂਗੇ, ਕਿਉਂਕਿ punjab ਦੇ ਵਿੱਚ, ਇੰਡੀਆ ਦੇ ਵਿੱਚ ਵੀ ਵੱਡੇ ਇਨਵੈਸਟਰ ਬੈਠੇ ਨੇ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਕਈ ਵਾਰੀ ਅਗਲੇ ਦਾ ਮਨ ਬਣਦਾ ਵੀ ਅਸੀਂ punjab ਤੋਂ ਬਾਹਰ ਜਾਂ ਇੰਡੀਆ ਤੋਂ ਬਾਹਰ ਇਨਵੈਸਟ ਕਰਨਾ, ਅਤੇ ਮੈਂ ਸਮਝਦਾ ਵੀ ਆਸਟ੍ਰੇਲੀਆ ਬਹੁਤ ਵਧੀਆ ਕੰਟਰੀ ਆ, ਬ੍ਰਿਸਬਨ ਬਹੁਤ ਵਧੀਆ ਏਰੀਆ। ਜੇ ਕਿਸੇ ਵੱਡੇ ਡਿਵੈਲਪਰ ਨੇ ਜਾਂ ਵੱਡੇ ਬਿਜ਼ਨਸਮੈਨ ਨੇ, ਕਿਉਂਕਿ ਖਰਬਾਂਪਤੀ ਲੋਕ ਬੈਠੇ ਆ punjab 'ਚ ਵੀ ਅਤੇ ਇੰਡੀਆ 'ਚ ਵੀ, ਹੈ ਨਾ। ਅਤੇ ਕਈ ਵਾਰੀ ਅਗਲੇ ਦੇ ਮਨ 'ਚ ਆਉਂਦਾ ਵੀ ਯਾਰ ਵੀ punjab 'ਚ podcast ਚੱਲ ਰਿਹਾ, ਸਾਡੇ ਨਾਲ ਸੰਬੰਧਿਤ ਸਵਾਲ ਨਹੀਂ ਪੁੱਛਿਆ ਗਿਆ। ਅਤੇ ਮੈਂ ਹੁਣ ਮਾਈਕ ਹੈਂਡਓਵਰ ਕਰਦਾ ਸਰਦਾਰ ਬਚਿੱਤਰ ਸਿੰਘ ਨੂੰ, ਉਹ ਜ਼ਰੂਰ ਸਵਾਲ ਪੁੱਛਣਗੇ।
ਹਾਂਜੀ ਭਿੰਡਰ ਸਾਹਿਬ, ਮੈਂ ਐਕਚੁਅਲੀ ਮੇਰੇ ਮਨ 'ਚ ਇੱਕ ਕੁਐਸਚਨ ਆ ਰਿਹਾ ਸੀਗਾ ਕਿ ਆਪਣੀ ਕਮਿਊਨਿਟੀ 'ਚ ਨਾ ਇੱਕ ਪਰਸੈਪਸ਼ਨ ਬਣੀ ਹੋਈ ਆ। ਮੈਂ ਬੜੀ ਵਾਰੀ, ਤੁਸੀਂ ਵੀ ਨੋਟਿਸ ਕੀਤਾ ਹੋਊਗਾ, ਜਿਹੜੇ ਵਿਚਰਦੇ ਕਮਿਊਨਿਟੀ 'ਚ, ਉਹ ਲੋਕਾਂ 'ਚ ਇਹ ਹੈ ਕਿ ਜਦੋਂ ਕੋਈ ਵੀ ਚੀਜ਼, ਕੋਈ ਕੰਮ ਕਰਵਾਉਣਾ ਹੁੰਦਾ, ਖਾਸ ਤੌਰ 'ਤੇ ਘਰ ਬਣਵਾਉਣੇ ਹੁੰਦੇ ਜਾਂ ਲੈਂਡ ਲੈਣੀ ਹੈ ਜਾਂ ਕੋਈ ਵੀ ਰੀਅਲ ਸਟੇਟ ਨਾਲ ਰਿਲੇਟਡ ਕੋਈ ਵੀ ਕੰਮ ਕਰਨਾ ਹੁੰਦਾ, ਉਹਨਾਂ 'ਚ ਇਹ ਬਣੀ ਹੋਈ ਕਿ ਯਾਰ ਕੋਸ਼ਿਸ਼ ਕਰੋ ਵੀ ਕਿਸੇ ਗੋਰੇ ਤੋਂ ਉਹ ਚੀਜ਼ ਹੋ ਜਾਏ ਜਾਂ ਗੋਰਿਆਂ ਦੀ ਕੰਪਨੀ ਤੋਂ ਹੋ ਜਾਏ, ਵੀ ਆਪਣੇ ਦੇਸੀਆਂ ਤੋਂ, ਮਤਲਬ ਵੀ ਆਪਣੇ ਇੰਡੀਅਨ ਤੋਂ ਜਾਂ ਪਾਕਿਸਤਾਨੀ ਤੋਂ, ਇਹਨਾਂ ਤੋਂ ਉਹ ਨਾ ਕਰਵਾਈ ਜਾਵੇ। ਮਤਲਬ ਇਸ ਦਾ ਕਾਰਨ ਆਪਾਂ ਸਭ ਨੂੰ ਪਤਾ ਕਿ ਬਹੁਤ ਸਾਰੇ ਡੋਜੀ ਲੋਕ ਜਿਹੜੇ ਗਲਤ ਤਰੀਕੇ ਇਹ ਚੀਜ਼ਾਂ ਕਰਦੇ ਆ, ਸ਼ਾਇਦ ਇਸੇ ਕਰਕੇ ਲੋਕੀ ਹੌਲੀ ਹੌਲੀ ਇਸ ਚੀਜ਼ ਨੂੰ ਉਹ ਲੱਗ ਗਿਆ, ਇਸ ਤਰੀਕੇ ਲੈਣ ਲੱਗ ਗਿਆ। ਤੁਸੀਂ ਕੀ ਵੱਖਰਾ ਲੈ ਕੇ ਆਏ ਹੋ, ਕੀ ਵੱਖਰਾ ਸੋਚਦੇ ਹੋ ਕਿ ਜਿਹਦੇ ਨਾਲ ਲੋਕਾਂ 'ਚ ਆਪਾਂ ਇਹ ਸਾਰਿਆਂ ਨੇ ਰਲ ਮਿਲ ਕੇ ਪਰਸੈਪਸ਼ਨ ਨੂੰ ਹੀ ਖਤਮ ਕਰਨੀ ਆ ਕਿ ਆਪਾਂ ਚੰਗੀ ਚੰਗੀ ਸਰਵਿਸ ਦਈਏ ਅਤੇ ਲੋਕਾਂ ਨੂੰ ਲੱਗੇ ਯਾਰ ਵੀ ਨਹੀਂ, ਸਾਰੇ ਲੋਕ ਇਵੇਂ ਦੇ ਨਹੀਂ ਗੇ, ਵਿੱਚ ਚਲੋ ਹੁੰਦੇ ਨੇ ਕੁਛ ਡੋਜੀ। ਵੀ ਤੁਸੀਂ ਕਿਹੜੇ ਤਰੀਕੇ ਕੀ ਵੱਖਰਾ ਕਰਦੇ ਹੋ, ਕੀ ਵੱਖਰਾ ਪੇਸ਼ ਕਰਦੇ ਹੋ ਲੋਕਾਂ ਨੂੰ, ਸਰਵਿਸ ਕਿਹੜੀ ਵੱਖਰੀ ਦਿੰਦੇ ਹੋ ਕਿ ਜਿਸ ਤਰੀਕੇ ਤੁਹਾਨੂੰ ਇੰਨਾ ਤੁਹਾਡਾ ਨਾਮ ਹੈ ਇੱਥੇ ਅਰਬਨ ਲੈਂਡ ਦਾ, ਕੁਈਨਜ਼ਲੈਂਡ ਦੇ ਵਿੱਚ, ਬ੍ਰਿਸਬੇਨ ਦੇ ਵਿੱਚ, ਓਬਵੀਅਸਲੀ ਤੁਸੀਂ ਕੁਛ ਨਾ ਕੁਛ ਪੋਜ਼ੀਟਿਵ, ਕੁਛ ਨਾ ਕੁਛ ਵੱਖਰਾ ਕਰਦੇ ਹੋਵੋਗੇ, ਤਾਂ ਹੀ ਤੁਹਾਡਾ ਇੰਨਾ ਨਾਮ ਆ, ਤਾਂ ਹੀ ਇੰਨੇ ਲੋਕ ਤੁਹਾਡੇ ਕੋਲੋਂ ਬਾਏ ਕਰਦੇ ਆ, ਤੁਹਾਡੀ ਸਰਵਿਸ ਲੈਂਦੇ ਆ। ਉਹ ਚੀਜ਼ ਦੱਸੋ, ਉਹ ਕਿਹੜੀ ਚੀਜ਼ ਆ ਜਿਹੜੀ ਵੱਖਰੀ ਕਰਦੇ ਹੋ?
ਹਾਂਜੀ ਭਾਜੀ, ਉਹ ਅਸਲ ਦੇ ਵਿੱਚ ਨਾ ਚੰਗੇ ਮਾੜੇ ਤਾਂ ਹਰ ਕਮਿਊਨਿਟੀ 'ਚ ਹੁੰਦੇ ਨੇ, ਅਤੇ ਇਹ ਤਾਂ ਤੁਸੀਂ ਦੇਖੋ ਕਿ ਉਹ ਕਹਿੰਦੇ ਵੀ ਘਰ ਦਾ ਜੋਗੀ ਜੋਗੜਾ ਅਤੇ ਬਾਹਰਲਾ ਸਿੱਧ, ਉਹੀ ਚੀਜ਼ ਹੈ। ਹੁਣ ਮੇਰੀ ਇੱਕ ਚਾਈਨੀਜ਼ ਮੁੰਡਾ ਅਤੇ ਚਾਈਨੀਜ਼ ਬਹੁਤ ਦੇਰ ਤੋਂ ਇੱਥੇ ਇਸ ਲੈਂਡ ਦੇ ਵਿੱਚ ਕੰਮ ਕਰ ਰਹੇ ਆ ਅਤੇ ਉੱਥੇ ਉਹਨਾਂ ਦੀ ਏਜੰਸੀਜ਼ ਵੀ ਕਾਫੀ ਕੰਮ ਕਰ ਰਹੀਆਂ, ਪਰ ਉਹਨਾਂ ਦਾ ਇੱਕ ਗਰੁੱਪ ਆ, ਉਹ ਸਾਡੇ ਨਾਲ ਐਕਸਕਲੂਸਿਵ ਕੰਮ ਕਰਦਾ ਅਤੇ ਉਹ ਵੀ ਇਹੀ ਚੀਜ਼ ਉਹਨਾਂ ਬਾਰੇ ਕਹਿੰਦੇ ਨੇ। ਅਤੇ ਇਹ ਤਾਂ ਹਰ ਇੱਕ ਕਮਿਊਨਿਟੀ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ।
ਅੱਛਾ, ਉਹਨਾਂ ਦੀ ਕਮਿਊਨਿਟੀ।
ਅਤੇ ਪਰ ਇਹ ਹੈ ਕਿ ਤੁਹਾਨੂੰ ਜਿੱਥੇ ਕੰਫਰਟ ਹੈ, ਜਿੱਥੇ ਤੁਹਾਡਾ ਮਤਲਬ ਉਹ ਹੈ, ਤੁਸੀਂ ਉੱਥੇ ਹੀ ਬਾਏ ਕਰੋ। ਪਰ ਇੱਥੇ ਬਹੁਤ ਸਾਰੇ ਟੂਲਸ ਨੇ ਤੁਹਾਨੂੰ, ਈਵਨ ਕੁਛ ਕਾਉਂਸਲ ਨੇ ਇੱਥੇ, ਜਿਵੇਂ ਲੋਗਨ ਕਾਉਂਸਲ ਹੈ। ਲੋਗਨ ਕਾਉਂਸਲ ਦੇ ਵਿੱਚ ਤੁਸੀਂ ਜਾ ਕੇ ਉਹ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਦਿੰਦੇ ਆ। ਤੁਸੀਂ ਕੁਛ ਵੀ ਬਾਏ ਕਰਨਾ, ਤੁਸੀਂ ਆਪਣੀ ਤਸੱਲੀ ਕਰ ਲਓ। ਤੁਸੀਂ ਕੁਛ ਮਤਲਬ not just from ਅਸ, ਕਿ ਜੇ ਕਿਸੇ ਹੋਰ ਵੀ ਏਜੰਟ ਤੋਂ ਤੁਸੀਂ ਬਾਏ ਕਰਦੇ ਹੋ, ਤੁਸੀਂ ਕੌਂਸਲ ਦੇ ਵਿੱਚ ਜਾ ਕੇ ਉਹਨਾਂ ਕੋਲੋਂ ਸਲਾਹ ਲੈ ਸਕਦੇ ਹੋ। ਮਤਲਬ ਉਹ ਰਿਸੈਪਸ਼ਨ 'ਤੇ ਤੁਹਾਨੂੰ ਸਲਾਹ ਦੇ ਦਿੰਦੇ ਆ, 5 ਮਿੰਟ ਦੇ ਵਿੱਚ ਉਹਨਾਂ ਦਾ ਪਲੈਨਰ ਆ ਕੇ ਤੁਹਾਨੂੰ ਦੱਸ ਦਿੰਦਾ ਕਿ ਇਹਦੇ ਵਿੱਚ ਕੀ ਹੋ ਸਕਦਾ ਹੈ, ਇਹ ਫਲੱਡ ਹੈਗਾ ਜਾਂ ਨਹੀਂ ਹੈਗਾ, ਸਾਰੀ ਇਨਫੋਰਮੇਸ਼ਨ ਦੇ ਦਿੰਦੇ ਆ। ਪਰ ਤੁਸੀਂ ਇਕੱਲਾ ਮਤਲਬ ਏਜੰਟ 'ਤੇ ਰਿਲਾਈ ਨਾ ਕਰੋ, ਮੈਂ ਤਾਂ ਇਹ ਸੁਜੈਸਟ ਕਰੂੰਗਾ।
ਵੀ ਆਪਣੀ ਵੀ ਕਰੋ।
ਆਪਣੀ ਵੀ ਤਸੱਲੀ ਪੂਰੀ ਕਰੋ। ਹਾਂਜੀ, ਅਤੇ ਇੱਥੇ ਬਹੁਤ ਰਿਸੋਰਸਿਸ ਨੇ, ਬਹੁਤ ਕੁਛ ਹੈ, ਤੁਸੀਂ ਜਿਹੜਾ ਕਿ ਕੁਛ ਵੀ ਬਾਏ ਕਰਨਾ। ਪਰ ਜੇ ਤੁਸੀਂ ਕਹੋ ਵੀ ਮੈਂ ਉੱਥੇ ਬੈਠਾ ਅਤੇ ਕੰਮ ਮੈਂ ਬਿਲਕੁਲ ਨਾ ਕਰਾਂ ਅਤੇ ਜਾ ਕੇ ਮੈਨੂੰ ਕੋਈ ਬਾਏ ਕਰਕੇ ਅਤੇ ਅਗਲੀ ਵਾਰ ਡਬਲ ਕਰਕੇ ਪੈਸੇ ਦੇ ਦੇ, ਉਹ ਨਹੀਂ ਜੇ ਪੋਸੀਬਲ ਹੈਗਾ। ਉਹ ਤਾਂ ਕਿਸੇ ਤੋਂ ਵੀ ਬਾਏ ਕਰ ਲਓ ਤੁਸੀਂ।
ਸਹੀ ਗੱਲ।
ਹਾਂਜੀ।
ਨਾ, thank you.
ਬਹੁਤ ਬਹੁਤ ਸ਼ੁਕਰੀਆ ਸਰ ਜੀ। ਹੁਣ ਮੇਰਾ ਕੁਐਸਚਨ ਅਗਲਾ ਇਹ ਹੈ ਬਾਈ ਜੀ, ਕਿਉਂਕਿ ਤੁਸੀਂ ਨਾ ਹੁਣ ਅਸੀਂ ਗੱਲਾਂ ਕਰ ਰਹੇ ਸੀ ਬਰਾੜ ਸਾਹਿਬ ਨਾਲ ਵੀ, ਉਹ ਵੀ ਤੁਹਾਡੇ ਬਾਰੇ ਬਹੁਤ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਬਹੁਤ ਜੁੜੇ ਹੋਏ ਹੋ ਕਲਚਰ ਐਕਟੀਵਿਟੀਜ਼ ਨਾਲ, ਤੇ ਇਸ ਬਿਜ਼ੀ ਟਾਈਮ ਦੇ ਵਿੱਚ ਤੁਸੀਂ ਬੈਲੈਂਸ ਕਿਵੇਂ ਕਰਦੇ ਹੋ? ਕਿਉਂਕਿ ਤੁਸੀਂ ਹੁਣ as a successful businessman ਹੋ, ਕਮਿਊਨਿਟੀ ਦੀ ਬਹੁਤ ਸੇਵਾ ਕਰ ਰਹੇ ਹੋ, ਕਲਚਰ ਐਕਟੀਵਿਟੀ ਨਾਲ ਤੁਹਾਡਾ ਕੀ ਸਾਂਝ ਹੈ ਤੇ ਤੁਸੀਂ ਕਿੱਦਾਂ ਟਾਈਮ ਮੈਨੇਜਮੈਂਟ ਕਰਦੇ ਹੋ ਜੀ?
ਹਾਂਜੀ ਭਾਜੀ, ਜਦੋਂ ਅਸੀਂ ਆਏ ਸੀਗੇ ਨਾ, ਉਦੋਂ ਇੱਥੇ ਕੁਈਨਜ਼ਲੈਂਡ 'ਚ ਪੋਪੂਲੇਸ਼ਨ ਆਪਣੀ ਕਮਿਊਨਿਟੀ ਦੀ ਬਹੁਤ ਘੱਟ ਸੀਗੀ ਅਤੇ ਇੱਕ ਮਿਲਣ ਗਿਲਣ ਦਾ ਸਾਰਿਆਂ ਨੇ ਸਾਧਨ ਬਣਾਇਆ ਸੀ, ਕਲੱਬ ਬਣਾਏ ਹੋਏ ਸੀਗੇ ਅਤੇ ਹਾਂਜੀ, ਅਤੇ ਉਹਦੇ ਵਿੱਚ ਸਾਨੂੰ ਵੀ ਸਪੋਰਟਸ ਅਸੀਂ ਥੋੜ੍ਹੀ ਬਹੁਤ ਇੰਡੀਆ ਕਰਦੇ ਆਏ ਸੀਗੇ ਅਤੇ ਉਹਦੇ ਨਾਲ ਜੁੜ ਗਏ।
ਘੱਟ ਸੀ। ਅੱਛਾ ਜੀ।
ਅਤੇ ਉਹ ਕਰਦੇ ਕਰਦੇ ਹੁਣ ਤਾਂ ਤੁਹਾਨੂੰ ਪਤਾ ਜਿਵੇਂ ਸਿੱਖ ਗੇਮਾਂ ਬਹੁਤ ਵੱਡੀਆਂ ਹੋ ਗਈਆਂ, ਅਸੀਂ ਹਰ ਸਾਲ ਜਾਂਦੇ ਹਾਂ, ਸਿੱਖ ਗੇਮਾਂ ਦੇ ਵਿੱਚ ਪਾਰਟੀਸਪੇਟ ਵੀ ਕਰਦੇ ਹਾਂ। ਅਤੇ ਕਮਿਊਨਿਟੀ ਜਿਹੜੀ ਹੈ ਉਹ ਇੱਕ ਤਾਂ ਤੁਹਾਡਾ ਆਪਣੇ ਬੱਚਿਆਂ ਦੇ ਨਾਲ ਵੀ ਤੁਸੀਂ ਬੱਚਿਆਂ ਨੂੰ ਵੀ ਦਿਖਾਉਂਦੇ ਹੋ ਕਾਫੀ ਕੁਛ, ਆਪਣਾ ਕਲਚਰ ਦਿਖਾਉਂਦੇ ਹੋ, ਅਤੇ ਇੱਕ ਉਹ ਬੈਨੀਫਿਟ ਹੈ ਸਾਨੂੰ।
ਆਪਣਾ ਕਲਚਰ
ਠੀਕ ਹੈ ਜੀ, ਅਸੀਂ ਤਾਂ ਕਮਿਊਨਿਟੀ ਨੂੰ ਬਹੁਤ ਕੁਛ ਨਹੀਂ ਦੇ ਸਕਦੇ, ਕਮਿਊਨਿਟੀ ਬੈਕ ਬਹੁਤ ਕੁਛ ਬੈਕ ਦਿੰਦੀ ਹੈ।
ਬਹੁਤ
ਅਤੇ ਈਵਨ ਹੁਣ ਬਿਜ਼ਨਸ ਵੀ ਸ਼ੁਰੂ ਕੀਤਾ ਤਾਂ ਕਮਿਊਨਿਟੀ ਦੀ ਇੰਨੀ ਸਪੋਰਟ ਹੈ, ਉਹਦੇ ਕਰਕੇ ਹੀ ਚੀਜ਼ਾਂ ਚੱਲ ਰਹੀਆਂ ਨੇ।
ਹਾਂਜੀ,
ਅਤੇ ਉਹ ਜੇ ਅਸੀਂ ਕੁਛ ਵੀ ਟਾਈਮ ਕੱਢ ਸਕਦੇ ਹਾਂ, ਹੁਣ ਗੁਰਪ੍ਰੀਤ ਬਹੁਤ ਮਿਹਨਤ ਕਰ ਰਿਹਾ ਜੀ, ਤੁਸੀਂ ਉਹਦੇ ਮਤਲਬ ਉਹਦੇ ਚੈਨਲ ਦੇ ਵਿੱਚ ਫਰੋਮ ਡੇ ਵਨ ਮੈਂ ਦੇਖਿਆ ਕਿ ਉਹ ਹਰ ਹਫਤੇ ਕਿਤੇ ਨਾ ਕਿਤੇ ਫਲਾਈ ਕਰਦਾ, ਅਤੇ ਤੁਸੀਂ ਉਹ ਤਾਂ ਅਸੀਂ ਨਹੀਂ ਕਰ ਸਕਦੇ ਜੋ ਉਹ ਕਰ ਰਿਹਾ, ਪਰ ਜਿੰਨੀ ਕੁ ਸਪੋਰਟ ਹੋ ਸਕਦੀ ਹੈ ਸਾਡੇ ਵੱਲੋਂ ਫਾਈਨੈਂਸ਼ੀਅਲੀ ਹੋਵੇ, ਉਹ ਤਾਂ ਅਸੀਂ ਕਰ ਹੀ ਸਕਦੇ ਹਾਂ ਨਾ।
ਗੋਡ ਬਲੈਸ, ਬਹੁਤ ਮਿਹਨਤ,
ਅਤੇ ਜੇ ਕਮਿਊਨਿਟੀ ਦੇ ਰਹੀ ਹੈ, you have to give back to community as well.
ਹਾਂਜੀ ਭਿੰਡਰ ਸਾਹਿਬ, ਆਪਾਂ ਜ਼ਿਕਰ ਕਰਦੇ ਸੀਗੇ ਵੀ ਤੁਸੀਂ ਇੱਥੇ ਸਾਰੀਆਂ ਖੇਡਾਂ ਨੂੰ ਪ੍ਰਮੋਟ ਕਰਦੇ ਹੋ। ਦਰਅਸਲ ਤੁਸੀਂ ਆਪ ਵੀ ਕੋਈ ਗੇਮ ਖੇਡਦੇ ਸੀਗੇ?
ਹਾਂਜੀ, ਮੈਂ ਵਾਲੀਬਾਲ ਖੇਡਦਾ ਸੀਗਾ ਅਤੇ ਵਾਲੀਬਾਲ ਦਾ ਅਸੀਂ ਕਲੱਬ ਵੀ ਰਨ ਕਰ ਰਹੇ ਹਾਂ, ਜਿਹੜਾ ਕਿ ਬ੍ਰਿਸਬੇਨ 'ਚ ਕਾਫੀ ਪੁਰਾਣਾ ਕਲੱਬ ਹੈ। ਸਾਡਾ ਜ਼ਿਆਦਾ ਪਾਰਟੀਸਪੇਸ਼ਨ ਬ੍ਰਿਸਬੇਨ ਸਿੱਖ ਖੇਡਾਂ 'ਚ ਹੁੰਦੀ ਹੈ। ਨਿਊਜ਼ੀਲੈਂਡ ਦੀਆਂ ਸਿੱਖ ਖੇਡਾਂ 'ਚ ਅਸੀਂ ਜਾਂਦੇ ਹਾਂ ਹਰ ਸਾਲ ਟੀਮ ਲੈ ਕੇ, ਔਰ ਹਜੇ ਵੀ ਉਹ ਚੱਲ ਰਿਹਾ ਜੀ ਉਹ ਸ਼ੌਕ। ਸੰਡੇ ਨੂੰ ਫਿਰ ਵੀ ਹਜੇ ਮਾੜਾ ਮੋਟਾ ਖੇਡ ਖੂਡ ਲਈਦਾ ਅਤੇ ਮੁੰਡੇ ਜੁੜੇ ਹੋਏ ਨੇ ਨਾਲ, ਉਹ ਸਾਰਾ ਰਨ ਕਰਦੇ ਨੇ ਹੁਣ ਕਲੱਬ ਨੂੰ, ਅਤੇ ਮਾੜਾ ਮੋਟਾ ਕਰ ਲਈਦਾ ਜੀ ਹਜੇ ਵੀ। ਹਾਂਜੀ।
ਭਿੰਡਰ ਸਾਹਿਬ, ਜਿਵੇਂ ਤੁਸੀਂ ਦੱਸਿਆ ਵੀ ਮੈਂ ਵਾਲੀਬਾਲ ਖੇਡਦਾ ਰਿਹਾ ਹੈ ਨਾ, ਅਤੇ ਕਲੱਬ ਵੀ ਬਣਾਇਆ, ਹੁਣ ਵੀ ਗੇਮ 'ਚ ਪਾਰਟੀਸਪੇਟ ਕਰਦੇ ਹਾਂ। ਮੇਰੀ ਸਮਝ ਮੁਤਾਬਕ ਤੁਸੀਂ ਸਿੱਖ ਗੇਮ ਕਮੇਟੀ ਦੇ, ਸਿੱਖਾਂ ਗੇਮ ਕਮੇਟੀ ਦੇ ਮੈਂਬਰ ਵੀ ਹੋ, ਅਤੇ ਜਿਹੜੀ ਤੁਸੀਂ ਇੱਥੇ ਸਿੱਖ ਗੇਮਜ਼ ਹੋਈਆਂ ਸੀ ਉਹਦੇ 'ਚ ਵੀ ਵੱਧ ਚੜ੍ਹ ਕੇ ਭਾਗ ਲਿਆ ਸੀ, ਅਤੇ ਹੁਣ ਵੀ ਸਿੱਖ ਕਮੇਟੀ ਦੇ ਮੈਂਬਰ ਹੋ ਸਿੱਖ ਗੇਮਜ਼ ਦੇ। ਅਤੇ ਆਉਣ ਵਾਲੀਆਂ ਤੁਹਾਡੀ ਪਲੈਨਿੰਗ ਗੇਮਜ਼ ਬਾਰੇ ਹੋਰ ਤੁਸੀਂ ਕੀ ਰੱਖਦੇ ਹੋ ਇਸ ਤੋਂ ਇਲਾਵਾ?
ਸਿੱਖ ਖੇਡਾਂ ਜੀ ਇੱਕ ਬਹੁਤ ਵੱਡਾ ਪਲੈਟਫਾਰਮ ਹੈ ਸਾਡੇ ਲਈ, ਸਿੱਖਾਂ ਲਈ। ਮਤਲਬ ਇੱਕ ਤਾਂ ਉਹਦਾ ਜਿਹੜਾ ਕੋਂਸਟੀਟਿਊਸ਼ਨ ਹੈ ਉਹ ਬਹੁਤ ਸਟਰੋਂਗ ਹੈ, ਕਿਉਂਕਿ ਮੈਂ ਦੇਖਿਆ ਕਿ ਬਹੁਤ ਸਾਨੂੰ ਕਾਲਸ ਆਉਂਦੀਆਂ ਸੀ ਕੈਨੇਡਾ ਤੋਂ ਵੀ ਕਿ ਮਤਲਬ ਸਾਨੂੰ ਵੀ ਕੁਛ ਦੱਸੋ ਕਿਵੇਂ ਤੁਸੀਂ ਇੰਨੀ ਸਕਸੈਸਫੁਲ ਸਿੱਖ ਖੇਡਾਂ ਰਨ ਕਰ ਰਹੇ ਹੋ। ਚਲੋ ਜਿਨ੍ਹਾਂ ਨੇ ਵੀ 30, 35 ਸਾਲ ਪਹਿਲਾਂ ਬਣਾਇਆ ਕੋਂਸਟੀਟਿਊਸ਼ਨ, ਉਹ ਚੱਲ ਰਿਹਾ, ਵਧੀਆ ਚੱਲ ਰਿਹਾ। ਅਤੇ ਹੁਣ ਅੱਗੋਂ ਅੱਗੋਂ ਉਹਦੇ ਵਿੱਚ ਐਵਰੀ ਈਅਰ ਕੋਈ ਨਾ ਕੋਈ ਸੋਧ ਹੋ ਰਹੇ ਨੇ। ਮੈਂ ਇਸ ਸਾਲ ਮੈਂ ਕਮੇਟੀ ਦੇ ਵਿੱਚ ਟਰੈਜ਼ਰਰ ਹਾਂ ਅਤੇ ਜਿਹੜੀ ਸਾਡੀ 8-9 ਮੈਂਬਰਸ ਦੀ ਕਮੇਟੀ ਹੈ, ਜਿਹੜੀ ਕਿ ਨੈਸ਼ਨਲ ਦੇਖਦੀ ਹੈ, ਫਿਰ ਲੋਕਲ ਬਾਡੀਜ਼ ਹੁੰਦੀਆਂ ਨੇ। ਹੁਣ ਅਗਲੀਆਂ ਖੇਡਾਂ ਮੈਲਬਨ 'ਚ ਨੇ, ਜਿਨ੍ਹਾਂ ਦਾ ਮਤਲਬ ਉਹਨਾਂ ਦਾ ਬਜਟ ਹੀ 1.5 to 2 million dollars the budget ਹੈ। ਅਤੇ ਇੱਕ ਬਹੁਤ ਵੱਡੀ ਦੇਣ ਹੈ ਜੀ ਕਮਿਊਨਿਟੀ ਨੂੰ ਜਿਹਨੇ ਵੀ ਸਟਾਰਟ ਕੀਤਾ ਇਹ। ਅਤੇ ਇਹ ਹੈ ਕਿ ਉਹ ਸਾਡੀ ਸਾਰਿਆਂ ਦੀ ਹੋਈ ਹੈ, ਉਸ ਇਕੱਲੇ ਇੱਕ ਬੰਦੇ ਦੀ ਤਾਂ ਹੈ ਨਹੀਂ। ਅਤੇ ਐਵਰੀ ਈਅਰ ਉਹਦੀ ਕਮੇਟੀ ਚੋਣ ਹੁੰਦੀ ਹੈ, ਨਵੇਂ ਬੰਦੇ ਆਉਂਦੇ ਨੇ, ਆਪਣੇ ਹਿਸਾਬ ਨਾਲ ਸੋਧ ਕਰਦੇ ਨੇ। ਹੁਣ ਉਹਦੇ 'ਚ 5 ਮੈਂਬਰ ਹੈ ਉਹ ਜਿਹੜੇ ਇੱਥੋਂ ਦੇ ਬੋਰਨ, ਮਤਲਬ ਸਾਡੀ ਏਜ ਦੇ 40-45 ਸਾਲ ਦੇ ਮਤਲਬ ਮੁੰਡੇ ਨੇ, ਅਤੇ ਉਹ ਰਨ ਕਰ ਰਹੇ ਨੇ। ਅਤੇ ਉਹ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਉਹ ਵੱਡੀਆਂ ਵੀ ਬਹੁਤ ਹੋ ਰਹੀਆਂ ਨੇ। ਅਤੇ ਇਹ ਹੈ ਕਿ ਸਾਡੇ ਬੱਚਿਆਂ ਲਈ ਇੱਕ ਬਹੁਤ ਵਧੀਆ ਪਲੈਟਫਾਰਮ ਹੈ। ਉਹਦੇ ਵਿੱਚੋਂ ਬੱਚੇ ਨਿਕਲ ਕੇ ਸਾਡੇ ਅੱਗੇ ਮਤਲਬ ਆਸਟ੍ਰੇਲੀਆ ਦੀਆਂ ਟੀਮਾਂ ਵਿੱਚ ਖੇਡ ਰਹੇ ਨੇ, ਅਤੇ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਜੀ।
ਦਰਸ਼ਕੋ, ਜਿਵੇਂ ਭਿੰਡਰ ਸਾਹਿਬ ਨੇ ਦੱਸਿਆ ਕਿ ਸਿੱਖ ਗੇਮਸ ਜਿਹੜੀਆਂ ਆਸਟ੍ਰੇਲੀਆ ਦੇ ਵਿੱਚ ਹੁੰਦੀਆਂ ਨੇ ਉਹਦੀ ਇਹ ਕਮੇਟੀ ਦੇ ਕਹਿ ਦਈਏ ਵੀ ਖਜ਼ਾਨਾ ਮੰਤਰੀ ਨੇ। ਇਹ ਵੱਡੀ ਜ਼ਿੰਮੇਵਾਰੀ ਕੌਮ ਨੇ, ਪੰਜਾਬੀਆਂ ਨੇ ਇਹਨਾਂ ਨੂੰ ਦਿੱਤੀ ਵੀ ਆ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਅਤੇ ਮੇਰੀ ਇਸ ਚੈਨਲ ਦੇ ਮਾਧਿਅਮ ਰਾਹੀਂ ਸਾਰੇ ਹੀ ਪੂਰੇ ਆਸਟ੍ਰੇਲੀਆ ਅਤੇ ਪੂਰੇ ਸੰਸਾਰ ਦੇ ਪੰਜਾਬੀਆਂ ਨੂੰ, ਸਿੱਖਾਂ ਨੂੰ, ਸਾਰਿਆਂ ਨੂੰ ਅਪੀਲ ਆ ਕਿ ਜਿਹੜਾ ਵਿਅਕਤੀ ਕੌਮ ਲਈ, ਪੰਜਾਬੀਅਤ ਲਈ, ਆਪਦੇ ਭਾਈਚਾਰੇ ਲਈ ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਖੜ੍ਹਦਾ, ਅਤੇ ਸਾਨੂੰ ਵੀ ਉਹਦੇ ਨਾਲ ਹਰ ਪੱਖ ਤੋਂ ਮੋਢੇ ਨਾਲ ਮੋਢਾ ਲਾ ਕੇ ਖੜ੍ਹਨਾ ਚਾਹੀਦਾ।
ਹਮੇਸ਼ਾ ਯਾਦ ਰੱਖੋ, ਜੇ ਕਿਸੇ ਨੇ ਬ੍ਰਿਸਬਨ ਦੇ ਵਿੱਚ ਇਨਵੈਸਟਮੈਂਟ ਕਰਨੀ ਆ ਤੇ ਅਰਬਨ ਲੈਂਡ ਬਾਈ ਜੀ ਆਪਣੇ ਜਗਦੀਪ ਭਿੰਡਰ ਜੀ, ਇਹਨਾਂ ਨੂੰ ਹਮੇਸ਼ਾ ਜਦੋਂ ਮਰਜ਼ੀ 24 ਘੰਟੇ ਜਦੋਂ ਮਰਜ਼ੀ ਤੁਸੀਂ ਕਾਲ ਕਰ ਸਕਦੇ ਆ ਤੇ ਹਰ ਪਲ ਵਾਜਬ ਰੇਟ 'ਤੇ ਤੁਹਾਨੂੰ ਚੰਗੀ ਚੀਜ਼ ਦਵਾ ਸਕਦੇ ਆ। ਮੈਂ ਆਪ ਜੀ ਦਾ ਧੰਨਵਾਦ ਕਰਦਾ, ਤੁਸੀਂ ਕੀਮਤੀ ਸਮੇਂ 'ਚੋਂ ਸਮਾਂ ਦਿੱਤਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਸਰਕਾਰੀ ਖਾਲਸਾ ਪਰਿਵਾਰ ਨਾਲ ਜੁੜੇ ਰਹੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ।